ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਤੋਂ ਬਾਬਾ ਦੀਪ ਸਿੰਘ ਗੁਰਦੁਆਰੇ ਚੁਪਹਿਰਾ ਕੱਟਣ ਲੱਗੇ ਹੋ, ਤੁਹਾਡੇ ਜੀਵਨ 'ਚ ਕੀ ਬਦਲਾਅ ਆਇਆ?
ਖੁਸ਼ੀਆਂ ਹੀ ਖੁਸ਼ੀਆਂ ਜੀ, ਬਹੁਤ ਬਾਬਾ ਜੀ ਨੇ ਖੁਸ਼ੀਆਂ ਦਿੱਤੀਆਂ, ਬੜੀਆਂ ਹੀ ਦਿੱਤੀਆਂ, ਬੜੀਆਂ ਹੀ ਬਰਕਤਾਂ ਲੰਗਰਾਂ 'ਚ ਪਾਈਆਂ।
ਕਿੰਨਾ ਸਮਾਂ ਹੋ ਗਿਆ ਨਾਲ ਜੁੜੇ ਹੋਏ?
ਸਾਨੂੰ ਤਾਂ ਹਜੇ ਸਾਲ ਨਹੀਂ ਹੋਇਆ, 10 ਮਹੀਨੇ ਹੋਏ ਆ ਜੀ।
ਅੱਛਾ।
10 ਮਹੀਨਿਆਂ ਤੋਂ ਲੰਗਰ ਲੈ ਕੇ ਆਉਂਦੇ ਅਸੀਂ ਬਣਾ ਕੇ, ਪੂਰੀ ਸ਼ਰਧਾ ਭਾਵਨਾ ਨਾਲ।
ਅੱਛਾ। ਜਦੋਂ ਪਹਿਲੀ ਵਾਰ ਆਏ ਸੀ, ਕੀ ਸੋਚ ਕੇ ਆਏ ਸੀ ਵੀ ਕਿੰਨੇ ਪ੍ਰਸ਼ਾਦੇ ਬਣਾ ਕੇ ਲੈ ਕੇ ਜਾਣੇ?
ਕੁਛ ਵੀ ਨਹੀਂ ਸੀ ਲੈ ਕੇ ਆਏ, ਇੱਕ ਘੰਟਾ ਅਸੀਂ ਬਰਬਾਦ ਕੀਤਾ। ਫਿਰ ਸਾਨੂੰ ਲਾਈਨ ਚੋਂ ਕੱਢਿਆ ਗਿਆ, ਕਹਿੰਦੇ ਕਿ ਲਾਈਨ 'ਚ ਲੱਗ ਕੇ ਆਓ ਤੁਸੀਂ, ਇੱਦਾਂ ਨਾ ਆਓ। ਫਿਰ ਅਸੀਂ ਬੜਾ ਹੀ ਦੁੱਖ ਬਹੁਤ ਲੱਗਿਆ ਵੀ ਸਾਡਾ ਸਮਾਂ ਬਰਬਾਦ ਹੋ ਗਿਆ, ਇੱਕ ਘੰਟਾ ਬਰਬਾਦ ਹੋ ਚੁੱਕਾ।
ਬਰਬਾਦ ਕੀਤਾ, ਇਹ ਕਿਉਂ ਬੋਲ ਰਹੇ ਹੋ? ਹੂੰ।
ਫਿਰ ਘਰੇ ਜਾ ਕੇ ਗੱਲ ਕੀਤੀ ਅਸੀਂ।
ਹੂੰ।
ਦੂਸਰੇ ਦਿਨ ਜਦੋਂ ਦੂਜੇ ਬੁੱਧਵਾਰ ਆਈਆਂ, 6 ਪ੍ਰਸ਼ਾਦੇ ਲੈ ਕੇ ਆਈਆਂ।
ਅੱਛਾ।
6 ਪ੍ਰਸ਼ਾਦੇ ਜਦੋਂ ਆਲੇ ਦਾਲੇ ਦੀ ਸੰਗਤ ਦੇਖਣ ਲੱਗੀ, ਬੜੀ ਮਨ ਨੂੰ ਫਿਰ ਵੀ ਠੇਸ ਪਹੁੰਚੀ ਵੀ ਅਸੀਂ ਛਕ ਰਹੇ ਆ, ਵੀ ਆਲੇ ਦਾਲੇ ਦੀ ਸੰਗਤ ਬੈਠੀ ਆ।
ਹਾਂ।
ਉਸ ਤੋਂ ਬਾਅਦ ਫਿਰ ਅਸੀਂ ਥੋੜ੍ਹੇ ਪ੍ਰਸ਼ਾਦੇ ਲਿਆਂਦੇ।
ਹੂੰ।
ਉਸ ਤੋਂ ਬਾਅਦ ਫਿਰ ਬਸ ਬਾਬਾ ਜੀ ਨੇ ਪਤਾ ਹੀ ਨਹੀਂ, ਹੁਣ ਤਾਂ 20 ਕਿੱਲੋ 25 ਕਿੱਲੋ ਆਟਾ ਲੈ।
ਤੁਹਾਡੀ ਅੱਖਾਂ ਭਰ ਰਹੀਆਂ ਵੀ ਹਾਂ, ਇੱਕ ਸਮਾਂ ਸੀ ਜਦੋਂ ਤੁਸੀਂ ਕਹਿੰਦੇ ਦੋ ਪ੍ਰਸ਼ਾਦੇ ਵੀ ਨਹੀਂ ਲਿਆ ਪਾ ਰਹੇ ਸੀ, ਤੇ ਉਸ ਤੋਂ ਬਾਅਦ 6 ਤੋਂ ਗਿਣਤੀ ਵੱਧਦੀ ਗਈ।
ਵੱਧਦੀ ਗਈ ਜੀ, ਬਹੁਤ ਵੱਧਦੀ। ਬਾਬਾ ਜੀ ਨੇ ਬਹੁਤ ਖੁਸ਼ੀਆਂ ਦਿੱਤੀਆਂ।
ਹੁਣ ਅੱਜ ਦੀ ਤਰੀਕ 'ਚ ਕਿੰਨੇ ਪ੍ਰਸ਼ਾਦੇ ਬਣਾ ਕੇ ਲਿਆਉਂਦੇ ਹੋ?
20 ਕਿੱਲੋ ਆਟਾ, ਅਸੀਂ 20 ਕਿੱਲੋ ਆਟਾ ਜੀ।
20 ਕਿਲੋ ਆਟੇ ਦੀ। ਕੌਣ ਕੌਣ ਬਣਾਉਂਦਾ ਨਾਲ?
ਆਹ ਦੇਖੋ, ਇੱਕ ਆਹ ਦੀਦੀ ਆ, ਇੱਕ ਸਾਡੇ ਹੋਰ ਆ ਬੀਬੀ ਆ, ਤਿੰਨ ਜਣੀਆਂ।
ਹੂੰ। ਅੱਛਾ, ਤਿੰਨ ਜਾਣੀਆਂ। ਕਿੱਥੋਂ ਆਂਦੀਆਂ ਕਿੱਥੋਂ?
ਇੱਥੋਂ ਹੀ ਆਪਣੇ ਲੁਧਿਆਣਾ ਸ਼ਿਮਲਾਪੁਰੀ ਤੋਂ, ਬਾਗੀ ਸਟੈਂਡ ਜੀ।
ਅੱਛਾ ਅੱਛਾ, ਸਿਰਫ ਬੀਬੀਆਂ ਬੀਬੀਆਂ ਕੰਟਰੀਬਿਊਟ ਕਰਦੀਆਂ ਜਾਂ ਕੋਈ ਹੋਰ ਵੀ ਹੈਲਪ ਕਰਦਾ?
ਹਾਂ, ਨਾ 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 ਨਾ, ਅਸੀਂ ਹੋਰ ਕਿਸੇ ਨੂੰ ਨਹੀਂ।
ਕੋਈ ਰਾਸ਼ਨ ਪਾਣੀ ਦੀ ਹੈਲਪ ਕਰਦਾ?
ਨਾ ਜੀ, ਨਾ ਜੀ, ਅਸੀਂ ਬੀਬੀਆਂ ਤਿੰਨ ਘਰੋਂ ਹੀ ਕਰਦੇ ਹਾਂ ਅਸੀਂ ਆਪਾਂ ਨਹੀਂ ਕਿਸੇ ਨੂੰ।
ਅੱਛਾ,
ਵਾਹਿਗੁਰੂ ਸੱਚੇ ਪਾਤਸ਼ਾਹ ਇੰਨੀਆਂ ਹੀ ਬਰਕਤਾਂ ਪਾਵੇ, ਬੱਚਿਆਂ ਨੂੰ ਤੰਦਰੁਸਤੀ ਦੇਵੇ, ਕਮਾਈਆਂ 'ਚ ਵਾਧੇ ਕਰੇ। ਬਾਬਾ ਜੀ ਤੇਰਾ ਦੇਣਾ, ਤੇਰੇ ਦਿੱਤੇ 'ਚ ਅਸੀਂ ਕੀ ਦੇ ਸਕਦੇ ਆ? ਕੁਛ ਨਹੀਂ ਦੇ ਸਕਦੇ, ਉਹਦਾ ਦਿੱਤਾ ਹੋਇਆ ਅਸੀਂ ਨਹੀਂ ਕੁਛ।
ਸੋਚ 'ਚ ਫਰਕ ਪਿਆ ਉਦੋਂ ਦਾ?
ਸੋਚ ਤਾਂ ਜੀ ਮਹਾਰਾਜ ਉਹੀ ਜਾਣਦੇ ਆ, ਅਸੀਂ ਨਹੀਂ ਜਾਣ ਸਕਦੇ।
ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਤੋਂ ਬਾਬਾ ਦੀਪ ਸਿੰਘ ਗੁਰਦੁਆਰੇ ਚੁਪਹਿਰਾ ਕੱਟਣ ਲੱਗੇ ਹੋ, ਤੁਹਾਡੇ ਜੀਵਨ 'ਚ ਕੀ ਬਦਲਾਅ ਆਇਆ?
ਖੁਸ਼ੀਆਂ ਹੀ ਖੁਸ਼ੀਆਂ ਜੀ, ਬਹੁਤ ਬਾਬਾ ਜੀ ਨੇ ਖੁਸ਼ੀਆਂ ਦਿੱਤੀਆਂ, ਬੜੀਆਂ ਹੀ ਦਿੱਤੀਆਂ, ਬੜੀਆਂ ਹੀ ਬਰਕਤਾਂ ਲੰਗਰਾਂ 'ਚ ਪਾਈਆਂ।
ਕਿੰਨਾ ਸਮਾਂ ਹੋ ਗਿਆ ਨਾਲ ਜੁੜੇ ਹੋਏ?
ਸਾਨੂੰ ਤਾਂ ਹਜੇ ਸਾਲ ਨਹੀਂ ਹੋਇਆ, 10 ਮਹੀਨੇ ਹੋਏ ਆ ਜੀ।
ਅੱਛਾ।
10 ਮਹੀਨਿਆਂ ਤੋਂ ਲੰਗਰ ਲੈ ਕੇ ਆਉਂਦੇ ਅਸੀਂ ਬਣਾ ਕੇ, ਪੂਰੀ ਸ਼ਰਧਾ ਭਾਵਨਾ ਨਾਲ।
ਅੱਛਾ। ਜਦੋਂ ਪਹਿਲੀ ਵਾਰ ਆਏ ਸੀ, ਕੀ ਸੋਚ ਕੇ ਆਏ ਸੀ ਵੀ ਕਿੰਨੇ ਪ੍ਰਸ਼ਾਦੇ ਬਣਾ ਕੇ ਲੈ ਕੇ ਜਾਣੇ?
ਕੁਛ ਵੀ ਨਹੀਂ ਸੀ ਲੈ ਕੇ ਆਏ, ਇੱਕ ਘੰਟਾ ਅਸੀਂ ਬਰਬਾਦ ਕੀਤਾ। ਫਿਰ ਸਾਨੂੰ ਲਾਈਨ ਚੋਂ ਕੱਢਿਆ ਗਿਆ, ਕਹਿੰਦੇ ਕਿ ਲਾਈਨ 'ਚ ਲੱਗ ਕੇ ਆਓ ਤੁਸੀਂ, ਇੱਦਾਂ ਨਾ ਆਓ। ਫਿਰ ਅਸੀਂ ਬੜਾ ਹੀ ਦੁੱਖ ਬਹੁਤ ਲੱਗਿਆ ਵੀ ਸਾਡਾ ਸਮਾਂ ਬਰਬਾਦ ਹੋ ਗਿਆ, ਇੱਕ ਘੰਟਾ ਬਰਬਾਦ ਹੋ ਚੁੱਕਾ।
ਬਰਬਾਦ ਕੀਤਾ, ਇਹ ਕਿਉਂ ਬੋਲ ਰਹੇ ਹੋ? ਹੂੰ।
ਫਿਰ ਘਰੇ ਜਾ ਕੇ ਗੱਲ ਕੀਤੀ ਅਸੀਂ।
ਹੂੰ।
ਦੂਸਰੇ ਦਿਨ ਜਦੋਂ ਦੂਜੇ ਬੁੱਧਵਾਰ ਆਈਆਂ, 6 ਪ੍ਰਸ਼ਾਦੇ ਲੈ ਕੇ ਆਈਆਂ।
ਅੱਛਾ।
ਛੇ ਪ੍ਰਸ਼ਾਦੇ ਜਦੋਂ ਆਲੇ ਦਾਲੇ ਦੀ ਸੰਗਤ ਦੇਖਣ ਲੱਗੀ, ਬੜੀ ਮਨ ਨੂੰ ਫੇਰ ਵੀ ਠੇਸ ਪਹੁੰਚੀ ਵੀ ਅਸੀਂ ਛਕ ਰਹੇ ਆ, ਵੀ ਆਲੇ ਦਾਲੇ ਦੀ ਸੰਗਤ ਬੈਠੀ ਆ। ਉਸ ਤੋਂ ਬਾਅਦ ਫਿਰ ਅਸੀਂ ਥੋੜੇ ਪ੍ਰਸ਼ਾਦੇ ਲਿਆਂਦੇ। ਉਸ ਤੋਂ ਬਾਅਦ ਫਿਰ ਬਸ ਬਾਬਾ ਜੀ ਨੇ ਪਤਾ ਹੀ ਨਹੀਂ, ਹੁਣ ਤਾਂ 20 ਕਿੱਲੋ 25 ਕਿੱਲੋ ਆਟਾ।
ਤੁਹਾਡੀ ਅੱਖਾਂ ਭਰ ਰਹੀਆਂ ਵੀ ਹਾਂ, ਇੱਕ ਸਮਾਂ ਸੀ ਜਦੋਂ ਤੁਸੀਂ ਕਹਿੰਦੇ ਦੋ ਪ੍ਰਸ਼ਾਦੇ ਵੀ ਨਹੀਂ ਲਿਆ ਪਾ ਰਹੇ ਸੀ ਤੇ ਉਸ ਤੋਂ ਬਾਅਦ 6 ਤੋਂ ਗਿਣਤੀ ਵੱਧਦੀ ਗਈ।
ਵੱਧਦੀ ਗਈ ਜੀ, ਬਹੁਤ ਵੱਧਦੀ। ਬਾਬਾ ਜੀ ਨੇ ਬਹੁਤ ਖੁਸ਼ੀਆਂ ਦਿੱਤੀਆਂ
ਹੁਣ ਅੱਜ ਦੀ ਤਰੀਕ 'ਚ ਕਿੰਨੇ ਪ੍ਰਸ਼ਾਦੇ ਬਣਾ ਕੇ ਲਿਆਂਦੇ?
ਅਸੀਂ 20 ਕਿੱਲੋ ਆਟਾ ਜੀ।
20 ਕਿੱਲੋ ਆਟੇ ਦੀ ਕੌਣ ਕੌਣ ਬਣਾਉਂਦਾ ਨਾਲ?
ਆਹ ਦੇਖੋ, ਇੱਕ ਆਹ ਦੀਦੀ ਆ, ਇੱਕ ਸਾਡੇ ਹੋਰ ਆ ਬੀਬੀ ਆ, ਤਿੰਨ ਜਣੀਆਂ।
ਅੱਛਾ, ਤਿੰਨ ਜਾਣੀਆਂ। ਕਿੱਥੋਂ ਆਂਦੀਆਂ, ਕਿੱਥੋਂ?
ਇੱਥੋਂ ਹੀ, ਆਪਣੇ ਲੁਧਿਆਣਾ ਸ਼ਿਮਲਾਪੁਰੀ ਤੋਂ, ਬਾਗੀ ਸਟੈਂਡ ਜੀ।
ਅੱਛਾ, ਸਿਰਫ ਬੀਬੀਆਂ ਬੀਬੀਆਂ ਕੰਟਰੀਬਿਊਟ ਕਰਦੀਆਂ ਜਾਂ ਕੋਈ ਹੋਰ ਵੀ ਹੈਲਪ?
ਨਾ ਨਾ ਨਾ, ਅਸੀਂ ਹੋਰ ਕਿਸੇ ਨੂੰ ਨਾ ਜੀ, ਨਾ ਜੀ, ਅਸੀਂ ਬੀਬੀਆਂ ਤਿੰਨ।
ਕੋਈ ਰਾਸ਼ਨ ਪਾਣੀ ਦੀ ਹੈਲਪ ਕਰਦਾ?
ਘਰੋਂ ਹੀ ਕਰਦੇ ਹਾਂ ਅਸੀਂ, ਆਪਾਂ ਨਹੀਂ ਕਿਸੇ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਇੰਨੀਆਂ ਹੀ ਬਰਕਤਾਂ ਪਾਵੇ, ਬੱਚਿਆਂ ਨੂੰ ਤੰਦਰੁਸਤੀ ਦੇਵੇ, ਕਮਾਈਆਂ 'ਚ ਵਾਧੇ ਕਰੇ। ਬਾਬਾ ਜੀ ਤੇਰਾ ਦੇਣਾ, ਤੇਰੇ ਦਿੱਤੇ 'ਚ ਅਸੀਂ ਕੀ ਦੇ ਸਕਦੇ ਆ? ਕੁਛ ਨਹੀਂ ਦੇ ਸਕਦੇ, ਉਹਦਾ ਦਿੱਤਾ ਹੋਇਆ ਅਸੀਂ ਨਹੀਂ ਕੁਛ।
ਸੋਚ 'ਚ ਫਰਕ ਪਿਆ ਉਦੋਂ ਦਾ?
ਸੋਚ ਤਾਂ ਜੀ ਮਹਾਰਾਜ ਉਹੀ ਜਾਣਦੇ ਆ, ਅਸੀਂ ਨਹੀਂ ਜਾਣ ਸਕਦੇ।
ਜੀ।